ਨੀ ਭੈਣੇ, ਭੂਆ ਕਹਿੰਦੀ ਮੈਂ ਤਾਂ ਪਾਉਣਾ ਸੀ, ਭੂਆ ਨੇ ਤਾਂ ਪਾਉਣਾ ਸੀ ਘੱਗਰਾ, ਹੁਣ ਤਾਂ ਸ਼ਰਾਰਾ ਜਿਹਾ ਪਾ ਕੇ ਆ ਗਈ।
ਹਾਏ, ਕਾਹਤੇ?
ਨੀ ਭੈਣੇ, ਘੱਗਰੇ ਤੇ ਤੈਨੂੰ ਗੱਲ ਦੱਸਾਂ, ਕਿਤੇ ਨਿਆਣਿਆਂ ਨੇ ਕੁਛ ਡੋਲਤਾ ਉੱਤੇ।
ਅੱਛਾ।
ਤੇ ਹੋਰ ਭੂਆ ਤਾਂ ਹੋ ਗਈ ਲੋਹੀ ਲਾਖੀ।
ਹਾਏ ਨੀ।
ਤੇ ਕਹਿੰਦੀ, ਆਹ ਕੀ, ਮੇਰੇ ਤਾਂ ਘੱਗਰੇ ਨੂੰ ਕਰਤਾ ਖਰਾਬ। ਫੁੱਫੜ ਕਹਿੰਦਾ, ਚੱਲ ਕੋਈ ਨਹੀਂ ਭਗਵਾਨ ਨੇ, ਧੋ ਕੇ ਸੁੱਕਣਾ ਪਾ ਦੇ, ਤਾਂ ਕੀ ਐ?
ਹਾਂ।
ਵੀ ਪੁੱਤ ਨੂੰ ਨਿਆਣੇ ਵਿਆਹ ਲਈ ਘਰੇ ਕਰ ਹੀ ਦਿੰਦੇ ਆ। ਚੱਲ ਭੈਣੇ, ਭੂਆ ਨੇ ਕਿਤੇ ਕਾਰ ਤੇ ਪਾਤਾ ਸੁੱਕਣਾ।
ਅੱਛਾ।
ਨੀ ਕਿਤੇ ਇੱਥੇ ਹੋ ਗਿਆ ਵੈਦਰ ਖਰਾਬ।
ਹਾਏ ਨੀ।
ਨੀ ਉੱਤੋਂ ਆ ਗਿਆ ਮੀਂਹ ਤੇ ਉੱਤੋਂ ਆ ਗਈ
ਨੇਰੀ।
ਡਗਰੀ ਉੱਤੇ ਡਗਰੀ ਨੀ ਉੱਡ ਗਈ ਭੂਆ ਦੀ ਘੱਗਰੀ, ਨੀ ਉੱਡ ਗਈ
ਭੂਆ ਦੀ ਘੱਗਰੀ।
ਡਗਰੀ ਉੱਤੇ ਡਗਰੀ ਨੀ ਉੱਡ ਗਈ ਭੂਆ ਦੀ ਘੱਗਰੀ। ਡਗਰੀ ਉੱਤੇ ਡਗਰੀ ਨੀ ਉੱਡ ਗਈ ਭੂਆ ਦੀ ਘੱਗਰੀ। ਇਹ ਕਹਿੰਦੀ ਘੱਗਰੀ ਥੋੜ੍ਹਾ ਸੀਗੀ।
ਫਿਰ ਹੋਰ ਕੀ ਸੀ?
ਭੈਣੇ ਕਹਿੰਦੀ, ਚੱਲ ਜਿੱਥੇ ਲਹਿੰਗਾ ਧੋਤਾ, ਇੱਕ ਦੋ ਕੱਪੜੇ ਹੋਰ ਧੋ ਦਾਂ। ਫੇਰ? ਲੋਟੇ ਉੱਤੇ ਲੋਟਾ ਨੀ ਉੱਡ ਗਿਆ ਫੁੱਫੜ ਦਾ, ਲੰਗੋਟਾ ਨੀ ਉੱਡ ਗਿਆ
ਫੁੱਫੜ ਦਾ ਲੰਗੋਟਾ।
ਲੋਟੇ ਉੱਤੇ ਲੋਟਾ ਨੀ ਉੱਡ ਗਿਆ
ਫੁੱਫੜ ਦਾ ਲੰਗੋਟਾ, ਫੁੱਫੜ ਦਾ ਲੰਗੋਟਾ, ਲੰਗੋਟਾ।
ਫੁੱਫੜ ਦਾ